ਜਿਹੜੀਆਂ ਨਾ ਝੁਕੀਏ ਨਾ ਝੁਕਾਈਏ। ਤੁਸੀਂ ਆਪਣਾ ਜਿਹੜਾ ਪ੍ਰੋਟੈਸਟ ਹੈ ਜਾਰੀ, ਪ੍ਰੋਟੈਸਟ ਕਰਨਾ, ਆਪਣੇ ਹੱਕਾਂ ਵਾਸਤੇ ਬੈਠਣਾ, ਇਹ ਸਾਡਾ ਹੱਕ ਹੈਗਾ, ਇਹ ਸਾਡਾ ਹੱਕ ਨੇ। ਕਿਸੇ ਦਾ ਜੀ ਨਹੀਂ ਕਰਦਾ ਸੜਕਾਂ ਤੇ ਆਉਣ ਨੂੰ। ਕਦੇ ਭਗਵੰਤ ਮਾਨ ਭੈਣਾਂ ਭਰਾਵਾਂ ਸੰਗ ਮਾਰ ਦਿਖਾਓ, ਕੱਲੇ ਕੱਲੇ ਮਾਰ।
ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੱਡੇ ਧਰਨੇ ਦਿੱਤੇ ਜਾ ਰਹੇ ਨੇ। 5 ਦਿਨਾਂ ਇਹ ਧਰਨੇ ਨੇ, ਅੱਜ ਤੀਜਾ ਦਿਨ ਆ ਧਰਨਿਆਂ ਦਾ, ਜਿਸ ਨੂੰ ਲੈ ਕੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਦੇ ਬਾਹਰ, ਜ਼ਿਲ੍ਹੇ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਪੰਜਾਬ ਦੇ 19 ਜ਼ਿਲ੍ਹਿਆਂ 'ਚ ਧਰਨਾ ਪ੍ਰਦਰਸ਼ਨ ਹੋ ਰਿਹਾ। ਅੱਜ ਤਸਵੀਰ ਤੁਸੀਂ ਦੇਖੋ ਕਿ ਹਜ਼ਾਰਾਂ ਦੀ ਗਿਣਤੀ ਸਿਰਫ ਮਹਿਲਾਵਾਂ ਪਹੁੰਚੀਆਂ ਨੇ ਜਾਂ ਸਿਰਫ ਕਿਸਾਨ ਨੇਤਾ ਨੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਵੱਖਰੇ ਜਾਬਤੇ ਦੇ ਨਾਲ ਜਿਹੜੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਜਦੋਂ ਐਲਾਨ ਕੀਤਾ ਜਾਂਦਾ ਹੈਗਾ, ਇੱਕ ਦਿਨ ਮਹਿਲਾਵਾਂ ਨੂੰ ਦਿੱਤਾ ਗਿਆ, ਇੱਕ ਦਿਨ ਨੌਜਵਾਨਾਂ ਨੂੰ, ਤੇ ਅੱਜ ਵੱਡੀ ਗਿਣਤੀ 'ਚ ਤੁਹਾਨੂੰ ਇਹ ਸਿਰਫ ਜਿਹੜੀਆਂ ਕਹਿ ਸਕਦੇ ਆ ਬਸੰਤੀ ਰੰਗ ਦੀਆਂ ਚੁੰਨੀਆਂ ਦੇ ਨਾਲ ਮਹਿਲਾਵਾਂ ਨੇ ਜਿਹੜੀਆਂ ਨਜ਼ਰ ਆ ਰਹੀਆਂ ਨੇ। ਗੱਲਬਾਤ ਵੀ ਕਰਾਂਗੇ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਰਣਦੀਪ ਕੌਰ ਰਟੋਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਕਿਵੇਂ ਦੇਖਦੇ ਹੋ, ਅੱਜ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਮਹਿਲਾਵਾਂ ਨੇ, ਪਹਿਲਾਂ ਤਾਂ ਕੀ ਕਹਿਣਾ ਚਾਹੁੰਦੇ ਹੋ, ਕਿਹੜੀਆਂ ਮੁੱਖ ਮੰਗਾਂ ਨੇ?
ਮੁੱਖ ਮੰਗਾਂ ਸਾਡੀਆਂ ਖੇਤੀ ਨਾਲ ਜੁੜੀਆਂ ਹੋਈਆਂ ਨੇ, ਖੇਤੀ ਨਾਲ ਸੰਬੰਧ ਜਿਹੜੀਆਂ ਸਰਕਾਰਾਂ ਨੇ ਜਦੋਂ ਸਾਨੂੰ ਇਹ ਕਹਿ ਕੇ ਅੰਦੋਲਨ ਤੋਂ ਉੱਥੋਂ ਉਠਾ ਲਿਆ ਸੀਗਾ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਵਿੱਚ ਵਿਚਾਲੇ ਲਮਕ ਰਹੀਆਂ ਨੇ, ਉਹਨਾਂ 'ਤੇ ਅਸੀਂ ਪੂਰੀ MSP ਦੇਵਾਂਗੇ, ਗਰੰਟੀ ਕਾਨੂੰਨ ਬਣਾਵਾਂਗੇ ਤੇ ਜਿਹੜੇ ਸ਼ਹੀਦ ਸੀਗੇ ਉੱਥੇ 700 ਸ਼ਹੀਦ ਹੋਏ, ਉਹਨਾਂ ਦਾ ਜਿਹੜਾ ਮੁਆਵਜ਼ਾ ਗਾ ਉਹਨਾਂ ਨੂੰ 10 ਲੱਖ ਮੁਆਵਜ਼ਾ ਤੇ ਨੌਕਰੀ ਇੱਕ ਮੈਂਬਰ ਨੂੰ ਪਰਿਵਾਰ ਦੇ ਵਿੱਚ ਦੇਵਾਂਗੇ, ਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਨੇਗੀਆਂ ਉਹ ਸਾਰੀਆਂ ਵਿੱਚ ਵਿਚਾਲੇ ਲਮਕ ਰਹੀਆਂ ਨੇ। ਹਜੇ ਤੱਕ ਸਰਕਾਰ ਨੇ ਉਹਨਾਂ ਤੇ ਕੋਈ ਕਿੱਸਾ ਨਹੀਂ ਫਰੋਲਿਆ। ਤੇ
ਅੱਛਾ, ਜੇ ਅਗਰ ਮੈਂ ਇੱਕ ਚੀਜ਼ ਸਮਝਾਂ ਭੈਣ ਜੀ ਤੁਹਾਤੋਂ, ਕਿਉਂਕਿ ਆਮ ਤੌਰ ਤੇ ਧਰਨਿਆਂ ਦੇ ਵਿੱਚ ਅਸੀਂ ਦੇਖਦਾ ਕਿ ਜਿਹੜੇ ਕਿਸਾਨ ਨੇ ਉਹ ਜਾਂਦੇ ਨੇ, ਬਜ਼ੁਰਗ ਕਿਸਾਨ ਜਾਂਦੇ ਨੇ, ਪਰ ਮਹਿਲਾਵਾਂ ਦੀ ਸ਼ਮੂਲੀਅਤ ਤੁਹਾਡੇ ਇਕੱਠ ਦੇ ਵਿੱਚ ਸਭ ਤੋਂ ਜ਼ਿਆਦਾ ਦੇਖਣ ਨੂੰ ਮਿਲਦੀ ਆ। ਤੁਹਾਡਾ ਕਿੰਨਾ ਕੁ ਯੋਗਦਾਨ ਰਹਿੰਦਾ ਹੈਗਾ, ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਕੁਝ ਲੋਕ ਧਰਨਾ ਦਿੰਦੇ ਨੇ, 200 500 ਬੰਦਾ ਧਰਨਾ ਦਿੰਦਾ, ਪਰ ਤੁਹਾਡੇ ਧਰਨੇ ਦੇ ਵਿੱਚ ਇਕੱਠ ਵੱਡਾ ਹੁੰਦਾ। ਹੁਣ ਲੱਗਦਾ ਕਿ ਲੋਕ ਸਭਾ ਦੀਆਂ ਚੋਣਾਂ 2024 ਦੀਆਂ ਆ ਰਹੀਆਂ ਨੇ, ਮੰਗਾਂ ਤੁਹਾਡੀਆਂ ਜਿਉਂਦੀਆਂ ਤਿਉਂ ਨੇ, ਤਾਂ ਇੱਕ ਵੱਡਾ ਵੋਟ ਬੈਂਕ ਦੇ ਉੱਪਰ ਅਸਰ ਵੀ ਪਏਗਾ, ਸਰਕਾਰਾਂ ਦੇ ਉੱਪਰ ਭਾਰ ਪੈਂਦਾ ਹੈਗਾ ਤੁਹਾਡੇ ਨਾਲ?
ਸਰਕਾਰਾਂ ਦੇ ਉੱਪਰ ਪ੍ਰਭਾਵ ਪਵੇਗਾ ਜੀ, ਕਿਉਂਕਿ ਲੋਕ ਜਾਗਰੂਕ ਹੋ ਚੁੱਕੇ ਨੇ। ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੇਗੀਆਂ, ਨੌਜਵਾਨ ਵੀਰ ਨੇਗੇ, ਬੱਚੇ ਨੇਗੇ, ਸਾਰੇ ਜਾਗਰੂਕ ਹੋ ਚੁੱਕੇ ਨੇ ਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸਰਕਾਰਾਂ ਸਾਡੇ ਵਾਸਤੇ ਕੁਝ ਨਹੀਂ ਕਰ ਰਹੀਆਂ, ਤੇ ਇਸ ਕਰਕੇ ਲੋਕ ਧਰਨੇ ਮੁਜ਼ਾਹਰੇ ਕਰਨ ਤੇ ਮਜਬੂਰ ਨੇ, ਆਪਦੇ ਆਪ ਸੜਕਾਂ ਤੇ ਆਉਂਦੇ ਨੇ। ਬਾਕੀ ਜਿਹੜੀਆਂ ਸਾਡੀਆਂ ਔਰਤਾਂ ਨੇਗੀਆਂ, ਇਹ ਜਾ ਕੇ ਮਤਲਬ ਕਿ ਔਰਤਾਂ ਦੇ ਵਿੱਚ ਐਨਰਜੀ ਅਵੇਅਰਨੈਸ ਭਰਦੀਆਂ ਨੇ, ਕਿਉਂਕਿ ਆਪਾਂ ਇਹਦੇ ਵਿੱਚ ਲਾਮਬੰਦ ਹੋ ਕੇ ਅੱਗੇ ਆਈਏ ਤੇ ਸੰਘਰਸ਼ ਕਰੀਏ। ਹਰ ਇੱਕ ਇਨਸਾਨ ਨੂੰ ਇਹ ਪਤਾ ਹੈ ਕਿ ਆਪਣੇ ਹੱਕਾਂ ਵਾਸਤੇ ਕਿਸ ਤਰ੍ਹਾਂ ਲੜਨਾ ਹੈ, ਕਿਸ ਤਰ੍ਹਾਂ ਜਾ ਕੇ ਸੜਕਾਂ ਤੇ ਬੈਠਣਾ ਹੈ। ਹਰ ਇੱਕ ਆਪਦੇ ਹੱਕ ਵਾਸਤੇ ਲੜਨਾ ਚਾਹੁੰਦਾ ਹੈ। ਇਹ ਆਪਣੇ ਆਪ ਇਹ ਜਿਹੜੀਆਂ ਔਰਤਾਂ ਨੇਗੀਆਂ ਸੜਕਾਂ ਦੇ ਉੱਪਰ ਮਤਲਬ ਕਿ ਧਰਨੇ ਮੁਜ਼ਾਹਰਿਆਂ ਦੇ ਵਿੱਚ ਆਉਂਦੀਆਂ ਨੇ, ਇਹਨਾਂ ਨੂੰ ਕੋਈ ਮਜਬੂਰ ਕਰਕੇ ਨਹੀਂ ਲਿਆਂਦਾ ਜਾਂਦਾ, ਇਹ ਆਪਣੇ ਆਪ ਆਉਂਦੀਆਂ ਨੇ।
ਬੇਬੇ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡਾ ਲੰਮਾ ਤਜਰਬਾ ਵੀ ਰਿਹਾ ਹੈਗਾ, ਕਿਉਂਕਿ ਆਮ ਤੌਰ ਤੇ ਕਿਸਾਨ ਤਾਂ ਆਉਂਦੇ ਨੇ, ਤਾਂ ਤੁਸੀਂ ਫਿਰ ਮਹਿਲਾਵਾਂ ਨੂੰ ਕਿਵੇਂ ਲੈ ਕੇ ਆਉਂਦੇ ਹੋ ਇਕੱਠੇ ਕਰਕੇ? ਕਿਉਂਕਿ ਮੈਨੂੰ ਲੱਗਦਾ ਕਿ ਜ਼ਿਆਦਾਤਰ ਤੁਹਾਡੇ ਧਰਨੇ 'ਚ ਦੇਖਦੇ ਹਾਂ, ਹਰ ਜਦੋਂ ਕੋਈ ਔਰਤ ਬੋਲਦੀ ਹੈ ਸਟੇਜ ਦੇ ਉੱਪਰੋਂ, ਤਾਂ ਜਿੰਨਾ ਗਿਆਨ ਇੱਕ ਕਿਸਾਨ ਨੇਤਾ ਨੂੰ ਹੁੰਦਾ ਉਹ ਉਨਾ ਹੀ ਤੁਸੀਂ ਰੱਖਦੇ ਹੋ। ਸਾਰੀ ਚੀਜ਼ਾਂ ਸਮਝਾਈ ਜਾਂਦੇ ਨੇ ਪਹਿਲਾਂ?
ਇਹ ਸਰ ਇਹ ਹੈ ਜੀ, ਕਿਉਂਕਿ ਜਿਹੜੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ, ਉਹ ਸਾਨੂੰ ਆਪਣਾ ਬਰਾਬਰ ਦਾ ਜੋ ਦਿੰਦੇ ਹੈਗੇ, ਹੱਕ ਦਿੰਦੇ ਹੈ। ਉਹ ਬੀਬੀਆਂ ਨੂੰ ਹਮੇਸ਼ਾ ਕਹਿੰਦੇ ਹੈ ਕਿ ਤੁਸੀਂ ਪੜ੍ਹ ਲਿਖ ਕੇ ਘਰ ਦੇ ਵਿੱਚ, ਚਾਹੇ ਅਨਪੜ੍ਹ ਬੀਬੀਆਂ ਨੇ, ਜੇ ਤੁਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਕਰੋਗੀਆਂ ਤਾਂ ਮਾਵਾਂ ਜੇ ਉਹਦੇ ਬੱਚਿਆਂ ਨੂੰ ਜਾਗਰੂਕ ਕਰਨਗੀਆਂ ਤਾਂ ਉਹ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਸਾਡੇ ਆਗੂਆਂ ਦੇ ਵਿਚਾਰ ਸੁਣੂ ਆ ਕੇ ਇਕੱਠ ਦੇ ਵਿੱਚ। ਇਸੇ ਤਰ੍ਹਾਂ ਸਾਡੀਆਂ ਬੀਬੀਆਂ ਨੇ ਜੀ, ਜਦੋਂ ਸਾਡੇ ਨੌਜਵਾਨ ਜਥੇਬੰਦੀ ਦੇ, ਉਗਰਾਹਾਂ ਜਥੇਬੰਦੀ ਦੇ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਦੇ ਆ, ਸਾਡੇ ਨੂੰ ਜਾਗਰੂਕ ਕਰਦੇ ਆ, ਦੱਸਦੇ ਆ ਕਿ ਵੀ ਜੋ ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ, ਸਾਡੇ ਹੱਕ ਨੇ ਜੋ ਮਾਰੇ ਜਾ ਰਹੇ ਨੇ, ਸਾਡੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਹੈ, ਵੀ ਇਹ ਹੱਕ ਨੇ ਜਿਹੜੇ ਕੌਣ ਮਾਰ ਰਿਹਾ, ਉਹ ਹੱਕ ਕਿਹੜੇ ਨੇ, ਅਤੇ ਇਸ ਕਰਕੇ ਵੀ ਉਹ ਹੱਕਾਂ ਨੂੰ ਅਸੀਂ ਬਚਾਉਣਾ ਕਿਵੇਂ ਹੈ। ਜੇ ਅੱਜ ਦੇਖਿਆ ਜਾਵੇ ਤਾਂ ਲੋਕਤੰਤਰ ਦੇ ਵਿੱਚ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ, ਉਹਨਾਂ ਤੋਂ ਸਾਨੂੰ ਕੋਈ ਝਾਕ ਨਹੀਂ, ਚਾਹੇ ਕਿਹੋ ਜਿਹੀ ਸਰਕਾਰ ਆਉਂਦੀ ਹੈ, ਉਹ ਵੋਟਾਂ ਲੈਣ ਤੋਂ ਬਾਅਦ ਸਾਡੇ ਨਹੀਂ ਰਹਿੰਦੇ, ਉਹ ਪੂੰਜੀਪਤੀਆਂ ਦੀ ਬਣ ਜਾਂਦੇ ਹੈ। ਪਰ ਸਾਡੀ ਇੱਕ ਜਿਹੜੀ ਜਥੇਬੰਦੀ ਉਗਰਾਹਾਂ ਜਥੇਬੰਦੀ ਹੈ, ਇਹ ਸਾਨੂੰ ਹਮੇਸ਼ਾ ਜਾਗਰੂਕ ਕਰਦੀ ਰਹਿੰਦੀ ਹੈ ਕਿ ਜੇ ਬੀਬੀਆਂ ਇਹ ਚੀਜ਼ਾਂ ਨੂੰ ਸਮਝਣਗੀਆਂ ਕਿ ਸਾਡੇ 'ਤੇ ਸਾਡੇ ਹੱਕ ਕੀ ਨੇ, ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਉਹ ਕਿਵੇਂ ਲੈਣੇ ਹੈ।
ਤੁਸੀਂ ਹੋਰ ਮਜ਼ਬੂਤ ਹੋਵੋਗੇ ਵੀ ਦੇਖਦੇ ਹੋ, ਕਿਉਂਕਿ ਅੱਜ ਵੱਡੀ ਗਿਣਤੀ 'ਚ ਮਹਿਲਾਵਾਂ ਨੇ। ਹੁਣ 2024 ਦੇ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਇਸ ਸਮੇਂ ਜਿਹੜਾ ਪ੍ਰਦਰਸ਼ਨ ਕਰਨ ਦਾ ਤਰੀਕਾ?
ਦੇਖੋ, ਸਾਡੇ ਕੋਲੇ ਤਾਂ ਇਹੀ ਰਾਹ ਇੱਕ, ਜਿਹੜੀਆਂ 2024 ਦੀਆਂ ਵੋਟਾਂ ਆ ਰਹੀਆਂ ਨੇ ਗਾਹਾਂ, ਵੋਟਾਂ ਦੇ ਦਿਨਾਂ ਦੇ ਵਿੱਚ ਸਰਕਾਰ ਦੀ ਭੁਰਦੀ ਹੁੰਦੀ ਆ ਤੇ ਆਹ ਲੋਕਾਂ ਨੂੰ ਕੁਛ ਨਹੀਂ ਕੁਛ ਲੈਣ ਦਾ ਸਮਾਂ ਹੁੰਦਾ। ਇਸ ਕਰਕੇ ਅਸੀਂ ਅੱਜ ਜਾਣੀ ਸਾਡਾ ਲਗਾਤਾਰ 5 ਤਰੀਕ ਤੋਂ ਸਾਡਾ ਧਰਨਾ ਜਿਹੜਾ ਇੱਥੇ ਲੱਗਿਆ ਹੋਇਆ, 10 ਤਰੀਕ ਨੂੰ ਅਸੀਂ ਅਗਲੇ ਐਕਸ਼ਨ ਦਾ ਵੱਡੇ ਦਾ ਐਲਾਨ ਕਰਾਂਗੇ ਤੇ ਇਹੋ ਜਿਹੇ ਹਾਲਾਤ ਪੈਦਾ ਕਰਾਂਗੇ ਜਿਹੜੇ ਹਾਲਾਤ ਇੱਥੋਂ ਦੀ ਸਰਕਾਰ ਨੂੰ, ਜਿਹੜੀਆਂ ਜਾਣੀ ਖੇਤੀ ਨੀਤੀ ਦੇ ਉੱਤੇ ਸਰਕਾਰ ਕੁਛ ਬੋਲੇ। ਇਸ ਕਰਕੇ ਜਿਹੜੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਦੀਆਂ ਨੌਕਰੀਆਂ ਨੇ ਅਜੇ ਤੱਕ ਦਿੱਤੀਆਂ, ਅਜੇ ਤੱਕ ਗੜੇਮਾਰੀ ਵਾਲਾ ਮੁਆਵਜ਼ਾ ਨਹੀਂ ਦਿੱਤਾ। ਇਹਨਾਂ ਗੱਲਾਂ ਤੇ ਸਰਕਾਰ ਤੋਂ ਹੱਥ ਤੇ ਧਰਾ ਕੇ ਕੁਛ ਲੈ ਕੇ ਆਉਣ ਦੇ ਫੈਸਲੇ ਨੇ ਜਿਹੜੇ ਅਸੀਂ ਉਹਦੇ ਐਲਾਨ ਨੇ ਜਿਹੜੇ 10 ਤਰੀਕ ਨੂੰ ਕਰਨ ਜਾ ਰਹੇ ਹਾਂ। ਤੇ ਇਹਨਾਂ ਦਿਨਾਂ 'ਚ ਉਦੋਂ ਬਾਅਦ 'ਚ ਜਾਣੀ ਸੈਂਟਰ ਸਰਕਾਰ ਦੇ ਖਿਲਾਫ ਵੀ ਜਿਹੜੇ ਸਾਡੇ ਵੱਡੇ ਮੋਰਚੇ ਹੋਣਗੇ, ਕੋਈ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੋਊਗਾ, ਉਹਨੂੰ ਵੀ ਅਸੀਂ ਲਾਗੂ ਕਰਾਂਗੇ ਤੇ ਇਹਨਾਂ ਮੰਗਾਂ ਤੇ ਅਸੀਂ ਸਰਕਾਰ ਤੋਂ ਕੁਛ ਨਹੀਂ ਕੁਛ ਲਵਾਂਗੇ। ਇਹ ਅਸੀਂ ਮਾਨਾ ਜਿਹੜਾ ਬਣਾ ਚੁੱਕੇ ਹਾਂ।
ਲੱਗਦਾ ਕਿ 2 ਦਿਨ ਦੇ ਧਰਨੇ ਚੱਲੇ, ਤੀਜੇ ਦਿਨ ਧਰਨਾ ਸ਼ਾਮਲ ਹੋਇਆ, ਅੱਜ ਹਜ਼ਾਰਾਂ ਦੀ ਗਿਣਤੀ 'ਚ ਮਹਿਲਾਵਾਂ ਨੇ, ਕੋਈ ਗੱਲਬਾਤ ਹੋਈ ਹੈ, ਕੋਈ ਸੁਨੇਹਾ ਲੱਗਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ?
ਇਹ ਝਲਕੀ ਆ ਸਰਕਾਰ ਨੂੰ, ਆਉਂਦੇ ਦਿਨਾਂ 'ਚ ਜ਼ਮੀਨ ਖਿੱਚਾਂਗੇ ਸਰਕਾਰ ਦੇ ਪੈਰਾਂ ਥੱਲੋਂ। ਜਿਹੜੇ ਵਾਅਦੇ ਕਰੇ ਨੇ, ਜਿਵੇਂ ਪਹਿਲਾਂ ਬਾਦਲ ਮੁੱਕਰ ਗਏ, ਕਾਂਗਰਸ ਮੁੱਕਰ ਗਈ, ਇਹਨੂੰ ਭੱਜਣ ਨਹੀਂ ਦਿੰਦੇ, ਗੋਡਣੀ ਕਰਾਂਗੇ ਸਰਕਾਰ ਨੂੰ। ਇਹ ਅੱਜ ਝਲਕੀ ਹੈ, ਅੱਜ ਸਰਕਾਰ ਦੀਆਂ ਜੜ੍ਹਾਂ ਹੱਲੀਆਂ ਨੇ, ਸਰਕਾਰ ਨੇ ਵੱਡੇ ਪੱਧਰ ਤੇ ਦੇਖਿਆ ਤੇ ਆਉਣ ਵਾਲੇ ਸਮੇਂ 'ਚ ਮਜਬੂਰ ਕਰਾਂਗੇ ਦੇਖਣ ਵਾਸਤੇ।
ਜਿਵੇਂ ਤੁਸੀਂ ਮੁਆਵਜ਼ੇ ਦੀ ਗੱਲ ਕਰਦੇ ਸੀ ਕਿ ਜਿਹੜੀ ਗੜੇਮਾਰੀ ਦਾ ਮੁਆਵਜ਼ਾ 2020 ਦਾ ਜਿਹੜਾ ਮੁਆਵਜ਼ਾ ਨਹੀਂ ਆਇਆ, ਕਿ ਕਾਂਗਰਸ ਸਰਕਾਰ ਵੇਲੇ ਦਾ ਮੁਆਵਜ਼ਾ ਹਜੇ ਤੱਕ ਉਰੇ ਕਿਸਾਨਾਂ ਨੂੰ ਮਿਲਿਆ ਨਹੀਂ ਹੈਗਾ?
ਬਿਲਕੁਲ ਨਹੀਂ ਦਿੱਤਾ। ਇੱਥੇ ਦੇ DC ਨੇ ਵੱਡੇ ਲਾਰੇ ਲਾਏ ਨੇ, ਆਉਣ ਵਾਲੇ ਦਿਨਾਂ 'ਚ ਅਸੀਂ DC ਨਾਲ ਵੀ ਸਾਹਮਣੋ ਸਾਹਮਣੀ ਹੋਵਾਂਗੇ।
ਇਸ ਕਰਕੇ ਇੱਥੇ ਦੀ ਸਰਕਾਰ ਜਿਹੜੀ ਵਾਅਦੇ ਕਰਕੇ ਮੁੱਕਰੀ ਹੈ, ਜਿਹੜੇ ਕਹਿੰਦੇ ਅਸੀਂ ਗਰਦੌਰੀ ਬਾਅਦ ਚ ਮੁਆਵਜ਼ਾ ਪਹਿਲਾਂ ਦੇਵਾਂਗੇ, ਪਰ ਉਸ ਗੱਲ ਤੋਂ ਭੱਜ ਚੁੱਕੇ ਨੇ। ਇਹ ਆਉਣ ਵਾਲੀਆਂ ਗੱਲਾਂ, ਇਹ ਵੱਡੇ ਕਾਫਲੇ ਬੰਨ੍ਹ ਕੇ ਹੀ ਚੰਡੀਗੜ੍ਹ ਨੂੰ ਤੁਰਾਂਗੇ। ਸਰਕਾਰ 10 ਤਰੀਕ ਤੱਕ ਲੋਟ ਨਹੀਂ ਆਉਂਦੀ।
ਕੀ ਹੁਣ ਜਿਹੜਾ ਕਿ ਇਹ ਜਿਵੇਂ ਤੁਸੀਂ 10 ਤਰੀਕ ਨੂੰ ਕਹਿੰਦੇ ਵੱਡਾ ਐਲਾਨ ਕਰਨ ਜਾ ਰਹੇ ਹੋਗੇ, ਕਿ 10 ਤਰੀਕ ਤੋਂ ਬਾਅਦ ਹੀ ਮੂਵ ਹੋਣ ਦਾ ਹੋਏਗਾ ਜਾਂ ਫਿਰ ਮਤਲਬ ਕਿ ਜੇ ਅਗਰ ਉਹ ਤੋਂ ਪਹਿਲਾਂ ਸਰਕਾਰ ਨਾਲ ਗੱਲਬਾਤ ਹੋ ਜਾਂਦੀ ਹੈ, ਕੋਈ ਮੀਟਿੰਗ ਮਿਲ ਜਾਂਦੀ ਹੈ, ਤਾਂ ਫਿਰ ਇੰਤਜ਼ਾਰ ਹੋਊ?
ਬਿਲਕੁਲ 10 ਤਰੀਕ ਤੋਂ ਬਾਅਦ ਇਹਦਾ ਐਲਾਨ ਹੋਊਗਾ। 10 ਤਰੀਕ ਨੂੰ ਇਹਦਾ ਐਲਾਨ ਹੋ ਸਕਦਾ, ਸਰਕਾਰ ਦੀ ਕੋਈ ਗੱਲਬਾਤ ਨਾ ਆਈ। ਜੇ ਸਰਕਾਰ ਗੱਲਬਾਤ ਚਾਹੁੰਦੀ ਹੈ ਫਿਰ ਉਸ ਤੋਂ ਬਾਅਦ ਇਹਦਾ ਐਲਾਨ ਹੋ ਸਕਦਾ। ਇਹ ਸੂਬਾ ਕਮੇਟੀ ਤੈਅ ਕਰੂਗੀ।
ਅੱਛਾ ਜਗਤਾਰ ਜੀ, ਜਿਵੇਂ ਅਗਰ ਗੱਲ ਕੀਤੀ ਜਾਵੇ, ਜਿਵੇਂ ਕਹਿ ਰਹੇ ਹੋ 10 ਤਰੀਕ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ, ਇਹ ਮੋਰਚਾ ਸਰਕਾਰ ਦੇ ਖਿਲਾਫ ਹੈ, ਕਿਉਂਕਿ ਕਈ ਮੰਗਾਂ ਤੁਹਾਡੀਆਂ ਜਿਹੜੀਆਂ ਰੱਖੀਆਂ ਨੇ ਤਾਂ ਉਹ ਸੈਂਟਰ ਦੇ ਨਾਲ ਰਿਲੇਟਡ ਵੀ ਨੇ, ਕਿਉਂਕਿ ਜੇ ਅਗਰ ਰੇਟ ਦੇਣਾ ਫਸਲਾਂ ਦਾ ਤੈਅ ਕਰਨਾ, ਭਾਵੇਂ ਕਣਕ ਦਾ ਹੋਵੇ ਝੋਨੇ ਦਾ ਹੋਵੇ, ਤਾਂ ਸੈਂਟਰ ਨੇ ਦੇਣਾ, ਕੀ ਫਿਰ ਕੋਈ ਸੈਂਟਰ ਪੰਜਾਬ ਦੇ ਥਰੂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹੋ ਜਾਂ ਫਿਰ ਉਸ ਤੋਂ ਬਾਅਦ ਕੋਈ ਅਗਲਾ?
ਦੇਖੋ, ਕੇਰਲਾ ਦੀ ਸਰਕਾਰ ਨੇ MSP ਦਿੱਤੀ ਆ ਫਸਲਾਂ ਤੇ, ਪੰਜਾਬ ਦੀ ਸਰਕਾਰ ਵੀ ਇਹ ਦੇ ਸਕਦੀ ਆ ਨਾ। ਪੰਜਾਬ ਦੀ ਸਰਕਾਰ ਨੇ ਤਾਂ ਕਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ, ਉਹ ਖੇਤੀ ਨੀਤੀ ਬਣਾਵੇ। ਜਾਣੀ ਜਿਹੜੇ ਉਹ ਕਾਨੂੰਨਾਂ ਦੀ ਉਹਨਾਂ ਨੇ ਕਿਹਾ ਨਾ, ਕਹਿੰਦਾ ਜਦੋਂ ਮੇਰੀ ਸਾਡੀ ਸਰਕਾਰ ਆ ਗਈ ਨਵੇਂ ਕਾਨੂੰਨ ਬਣਾਵਾਂਗੇ। ਅਸੀਂ ਕਿਹਾ ਕਿ ਇਹ ਗੱਲ ਕਹਿੰਦੇ ਆ ਜਿਹੜੇ ਪੁਰਾਣੇ ਕਾਨੂੰਨ ਲਾਗੂ ਨੇ, ਪਹਿਲਾਂ ਇੱਥੇ ਲਾਗੂ ਨੇ, ਵੀ 17 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਉਹ ਫਿਰ ਜ਼ਮੀਨਾਂ ਕਢਾਵੇ ਲਿਸਟ ਵੀ ਪੰਜਾਬ ਦੇ ਵਿੱਚ ਉਹ ਕਿਹੜੇ ਕਿਹੜੇ ਨੇ ਜਿਹੜੇ ਵੱਡੇ ਮਗਰਮੱਛ ਨੇ ਜ਼ਮੀਨਾਂ ਲਈ ਬੈਠੇ ਨੇ, ਉਹਨਾਂ ਨੂੰ ਕਰੇ ਕਾਨੂੰਨਾਂ ਨੂੰ ਲਾਗੂ। ਅਸੀਂ ਤਾਂ ਇਹ ਕਹਿਣਾ ਪਿਛਲੇ ਕਾਨੂੰਨਾਂ ਨੂੰ ਲਾਗੂ ਕਰਦੇ, ਨਵੇਂ ਕਾਨੂੰਨ। ਇਸ ਕਰਕੇ ਇਸ ਗੱਲ ਤੇ ਉੱਤੇ ਜੋ ਸੈਂਟਰ ਸਰਕਾਰ ਦੇ ਵੀ ਖਿਲਾਫ ਹੋਊਗਾ ਮੋਰਚਾ, ਉਹ ਆਉਣੇ ਵਾਲੇ ਦਿਨਾਂ ਸੰਯੁਕਤ ਮੋਰਚੇ ਦੀ ਜੋ ਵੀ ਕਾਲ ਆਊਗੀ ਉਹਨੂੰ ਪੂਰੀ ਤਰ੍ਹਾਂ ਲਾਗੂ ਕਰਾਂਗੇ। ਫਿਲਹਾਲ ਜਾਣੀ ਪੰਜਾਬ ਦੇ ਵਿੱਚ ਇਹ ਮਾਹੌਲ ਅਸੀਂ ਆਉਣ ਵਾਲੇ ਦਿਨਾਂ 'ਚ ਬਦਲਣ ਜਾ ਰਹੇ ਹਾਂ।
ਕੇਂਦਰ ਦੇ ਖਿਲਾਫ ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਕਿਉਂਕਿ ਤੁਹਾਡਾ ਸੰਗਠਨ ਸਭ ਤੋਂ ਵੱਡਾ ਹੈ ਪੰਜਾਬ ਦੇ ਵਿੱਚ, ਹਨਾ, ਰਾਜਸਥਾਨ, ਹਰਿਆਣਾ, ਯੂਪੀ ਤੱਕ ਤੁਸੀਂ ਜਿਹੜਾ ਉੱਤਰਾਖੰਡ ਤੱਕ ਗਏ ਹੋ, ਪਰ 13 ਤਰੀਕ ਨੂੰ ਕੁਝ ਕਿਸਾਨ ਜਿਹੜੇ ਦਿੱਲੀ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕਈ ਵੱਡਾ ਸੰਗਠਨ ਪੰਜਾਬ ਦੇ ਵੀ ਹਰਿਆਣਾ ਦੇ ਵਿੱਚ ਵੀ ਨੇ, ਕੀ ਐਡਾਂ ਦਾ ਐਲਾਨ ਕੋਈ ਉਗਰਾਹਾਂ ਜਥੇਬੰਦੀ ਦਾ ਹੈ ਜਾਂ ਫਿਰ ਸਪੋਰਟ ਕਰੋਗੇ ਜਾਂ ਫਿਰ ਬਾਅਦ ਵਿੱਚ ਕੋਈ ਅਲੱਗ ਤੋਂ ਪ੍ਰੋਗਰਾਮ?
ਦੇਖੋ, 13 ਤਰੀਕ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਹੈ। ਸੰਯੁਕਤ ਮੋਰਚੇ ਨੇ ਬਕਾਇਦਾ ਤੌਰ ਦੇ ਉੱਤੇ ਆਪਣਾ ਪ੍ਰੈਸ ਨੋਟ ਜਾਰੀ ਕਰਕੇ ਵੀ ਕਹਿਤਾ, ਕਿਉਂਕਿ ਇਹ ਤਾਂ ਲੋਕਾਂ ਦੇ ਅੱਡ ਅੱਡ ਜਥੇਬੰਦੀਆਂ ਨੇ, ਬਹੁਤ ਤਰ੍ਹਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਦੇ ਆਪਦੇ ਆਪਦੇ ਲੜਨ ਦੇ ਤਰੀਕਾਕਾਰ ਨੇ। ਇਸ ਕਰਕੇ ਜਿਹੜੇ ਕੋਈ ਕਹਿੰਦਾ ਅਸੀਂ ਗੈਰ ਰਾਜਨੀਤਿਕ ਹਾਂ, ਉਹ ਤਾਂ ਲੋਕਾਂ ਨੇ ਸਾਹਮਣੇ ਆ ਰਹੀਆਂ ਨੇ ਗੱਲਾਂ। ਉੱਥੇ ਕੋਈ ਢੀਂਡਸਾ ਵੀ ਬੋਲਦਾ, ਉੱਥੇ ਲੱਖਾ ਸਿਧਾਣਾ ਵੀ ਬੋਲਦਾ, ਉੱਥੇ ਸਿਮਰਨਜੀਤ ਮਾਨ ਵੀ ਬੋਲਦਾ। ਇਸ ਕਰਕੇ ਉਹ ਤਾਂ ਉਹਨਾਂ ਦਾ ਪ੍ਰੋਗਰਾਮ ਆ ਜੋ ਉਹ ਕਰ ਰਹੇ ਨੇ। ਅਸੀਂ ਤਾਂ ਜੋ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੋਊਗਾ ਆਉਣ ਵਾਲੇ ਦਿਨਾਂ 'ਚ ਉਹ ਕਰਨ ਜਾ ਰਹੇ ਹਾਂ। 16 ਤਰੀਕ ਨੂੰ ਹਿੰਦੁਸਤਾਨ ਦੀਆਂ ਟ੍ਰੇਡ ਜਥੇਬੰਦੀਆਂ ਦੇ ਵੱਲੋਂ ਬੰਦ ਦਾ ਐਲਾਨ ਆ, ਉਹਦੇ ਵਿੱਚ ਵੀ ਅਸੀਂ ਪੂਰੀ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ, ਬੀਕੇਯੂ ਉਗਰਾਹਾਂ ਵੱਲੋਂ ਵੀ ਪੂਰੀ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਉਹਦੇ 'ਚ ਸ਼ਮੂਲੀਅਤ ਕਰਾਂਗੇ। ਉਹਦੇ 'ਚ ਪੱਲੇਦਾਰ ਆ ਰਹੇ ਨੇ, ਟਰੱਕ ਯੂਨੀਅਨ ਵਾਲੇ ਆ ਰਹੇ ਨੇ, ਰਿਕਸ਼ੇ ਵਾਲੇ ਆ ਰਹੇ ਨੇ, ਰੇਹੜੀ ਵਾਲੇ ਆ ਰਹੇ ਨੇ। ਜਾਣੀ ਆਉਣ ਵਾਲੇ ਦਿਨਾਂ 'ਚ ਉਹ 16 ਵਾਲਾ ਵੀ ਕਾਮਯਾਬ ਕਰਾਂਗੇ ਤੇ ਜਿਹੜਾ 10 ਤਰੀਕ ਨੂੰ ਅਸੀਂ ਐਲਾਨ ਕਰਨ ਜਾ ਰਹੇ ਹਾਂ, ਉਹ ਐਲਾਨ ਤੋਂ ਜਾਣੀ ਪੂਰੀ ਤਰ੍ਹਾਂ ਦੇ ਨਾਲ ਉਹ ਐਲਾਨ ਇਹੋ ਜਿਹਾ ਹੋਊਗਾ ਜਿਹੜਾ ਐਲਾਨ ਗਾਹਾਂ ਸਰਕਾਰ ਤੋਂ ਕੁਛ ਨਹੀਂ ਕੁਛ ਲੈ ਕੇ ਆਵਾਂਗੇ। ਜਾਂ ਸਰਕਾਰ ਇੱਕ ਗੱਲ ਦੇ ਕੇ ਮੋੜ ਦੂਗੀ ਸਾਨੂੰ, ਜਾਂ ਸਾਨੂੰ ਕੁੱਟ ਕੇ ਮੋੜ ਦੂ, ਮੱਥੇ ਪਾੜ ਕੇ ਮੋੜ ਦੂਗੀ, ਜਾਂ ਅਸੀਂ ਹੱਥ ਤੇ ਕੋ ਧਰਾ ਕੇ ਲਿਆਵਾਂਗੇ। ਇਹੋ ਜਿਹੇ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ।
ਬਿਲਕੁਲ ਸਾਫ਼ ਤੌਰ ਤੇ, ਕਿਉਂਕਿ ਹਜੇ 5 ਦਿਨਾਂ ਧਰਨੇ ਨੇ, ਉਹ ਕਹਿ ਰਹੇ ਨੇ ਕਿ ਅਗਰ ਗੱਲਬਾਤ ਨਹੀਂ ਬਣੀ, ਕੋਈ ਮੀਟਿੰਗ ਸਰਕਾਰ ਨਹੀਂ ਦਿੰਦੀ, ਤਾਂ 10 ਤਰੀਕ ਤੋਂ ਬਾਅਦ ਕੋਈ ਵੱਡਾ ਜਿਹੜਾ ਐਲਾਨ ਆ ਉਹ ਇੱਥੋਂ ਹੋ ਸਕਦਾ ਹੈ। ਚੰਡੀਗੜ੍ਹ ਵੱਲ ਕੂਚ ਵੀ ਕਿਸਾਨ ਕਰ ਸਕਦੇ ਨੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਮੋਰਚਾ ਉਹ ਵੀ ਲਾ ਸਕਦੇ ਨੇ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਬੱਲਰ, Punjab Tak, ਸੰਗਰੂਰ।